ਤੁਸੀਂ ਵਾਹਨਾਂ ਦੇ ਵੱਖ-ਵੱਖ ਚਲਾਨ ਕੱਟਦੇ ਤੇ ਸੁਣੇ ਤਾਂ ਅਨੇਕਾਂ ਹੋਣਗੇ, ਪਰ ਜਿਹੜਾ ਚਲਾਨ ਇਸ ਵਿਅਕਤੀ ਦਾ ਕੱਟਿਆ ਗਿਆ, ਇਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਤਾਂ ਕਾਨੂੰਨੀ ਤੌਰ ਤੇ ਕੋਈ ਚਲਾਨ ਵੀ ਨਹੀਂ ਬਣਦਾ। ਜੀ ਹਾਂ, ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾਉਣੇ ਆ, ਜੋ ਕਿ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਟ੍ਰੈਫਿਕ ਪੁਲਿਸ ਨੇ ਇੱਕ ਵਿਅਕਤੀ ਦਾ ਅਜਿਹਾ ਚਲਾਨ ਕੱਟਿਆ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਤੇ ਇਸ ਵਿਅਕਤੀ ਨੇ ਇਸ ਦੀ ਇੱਕ ਵੀਡੀਓ ਵੀ ਪੇਸ਼ ਕੀਤੀ ਹੈ। ਘਰ ਖੜੀ ਗੱਡੀ ਦਾ ਚਲਾਨ ਕੱਟ ਦਿੱਤਾ ਹੈ। ਚਲਾਨ ਕਾਹਦਾ ਕੱਟਿਆ? ਹੈਲਮਟ ਦਾ। ਗੱਡੀ ਦੇ ਮਾਲਕ ਨੇ ਕਿਹਾ ਕਿ ਟ੍ਰੈਫਿਕ ਦਫ਼ਤਰ ਦੇ ਵਿੱਚ ਉਸ ਨੇ ਇਸ ਗੱਲ ਨੂੰ ਲੈ ਕੇ ਕਈ ਵਾਰ ਚੱਕਰ ਵੀ ਕੱਟੇ, ਪਰ ਉਸ ਦਾ ਹੱਲ ਨਹੀਂ ਹੋਇਆ। ਉਹਨਾਂ ਕਿਹਾ ਕਿ ਘਰ ਖੜੀ ਗੱਡੀ ਦਾ ਚਲਾਨ ਕਰ ਦਿੱਤਾ, ਉਹ ਵੀ ਹੈਲਮਟ ਦਾ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਉਹ ਵੀ ਹੈਰਾਨ ਹੋਇਆ ਸੀ ਤੇ ਇਸ ਦੀ ਸੀਸੀਟੀਵੀ ਫੁਟੇਜ ਵੀ ਜਨਤਕ ਕੀਤੀ ਹੈ।
ਸਰ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੇਰੀ ਗੱਡੀ ਦਾ ਨੰਬਰ ਹੈਗਾ PB 10 HU 5476। 16 ਤਰੀਕ ਨੂੰ ਮੈਂ ਇੱਥੇ ਡਿਊਟੀ ਤੇ ਹਾਜ਼ਰ ਸੀ। ਗੱਡੀ ਮੇਰੀ ਘਰ ਵਿੱਚ ਖੜ੍ਹੀ ਹੋਈ ਸੀ। ਘਰੇ ਖੜ੍ਹੀ ਹੋਈ ਗੱਡੀ ਦਾ 1000 ਰੁਪਏ ਦਾ ਹੈਲਮਟ ਨਾ ਪਹਿਨਣ ਦਾ ਚਲਾਨ ਕੱਟ ਦਿੱਤਾ ਗਿਆ ਜੀ।
ਅੱਛਾ, ਕੀ ਕਾਰ ਹੈ ਤੁਹਾਡੀ ਕੀ?
ਕਾਰ ਆ ਜੀ ਸਰ।
ਅੱਛਾ।
ਕਾਰ ਆ, ਪਰ ਜਿਹੜਾ ਚਲਾਨ ਕੱਟਿਆ ਗਿਆ, ਚਲਾਨ ਹੈਲਮਟ ਨਾ ਪਹਿਨਣ ਦਾ ਕੱਟਿਆ ਗਿਆ ਜੀ।
ਅੱਛਾ।
ਹਾਂਜੀ।
ਤੇ ਕਿਹਦੀ ਕਸੂਰ ਹੈ ਜੀ ਇਹ?
ਸਰ, ਇਹ ਪੁਲਿਸ ਅਫਸਰ ਦੀ ਮਿਸਟੇਕ ਹੈ ਜੀ। ਇਸ ਸੰਬੰਧੀ ਮੈਂ ਟ੍ਰੈਫਿਕ ਦਫ਼ਤਰ ਮਿਲਿਆ ਸੀ।
ਹਾਂ।
ਉਹਨਾਂ ਨੇ ਕਿਹਾ ਕਿ ਇਹ ਟਾਈਪਿੰਗ ਮਿਸਟੇਕ ਹੈ, ਅਸੀਂ ਕਲੀਅਰ ਕਰ ਦਿਆਂਗੇ ਇਸੇ ਹਫਤੇ। ਪਰ ਅੱਜ ਦੂਸਰਾ ਹਫਤਾ ਬੀਤ ਗਿਆ ਜੀ, ਹਜੇ ਤੱਕ ਮੇਰਾ ਚਲਾਨ ਗੱਡੀ ਦਾ ਉਸ ਤਰ੍ਹਾਂ ਬੋਲ ਰਿਹਾ।
ਅੱਛਾ, ਤੁਹਾਡੀ ਕੀ ਮੰਗ ਆ?
ਸਰ, ਇਹੀ ਵੀ ਮੇਰਾ ਜਿਹੜਾ ਡਿਸਪੋਜ਼ ਆਫ ਹੋਣਾ ਚਾਹੀਦਾ ਚਲਾਨ।
ਹਾਂ।
ਘਰੇ ਖੜ੍ਹੀ ਗੱਡੀ ਦਾ ਚਲਾਨ ਕੱਟਿਆ ਗਿਆ, ਉਹਦੇ ਲਈ ਮੈਂ ਦੋਸ਼ੀ ਨਹੀਂ ਹੈਗਾ, ਉਹਦਾ ਡਿਸਪੋਜ਼ ਹੋਣਾ ਚਾਹੀਦਾ।
ਸੀਸੀਟੀਵੀ ਸੀਸੀਟੀਵੀ ਹੈ ਤੁਹਾਡੇ ਕੋਲ?
ਸੀਸੀਟੀਵੀ ਹੈ ਸਰ, ਮੇਰਾ ਘਰੇ ਲੱਗਿਆ ਹੋਇਆ, ਉਹਦੀ ਰਿਕਾਰਡਿੰਗ ਹੈ।
ਅੱਛਾ।
ਘਰੇ ਖੜ੍ਹੀ ਹੋਈ ਗੱਡੀ।
ਤੇ ਚਲਾਨ ਹੈਲਮਟ ਦਾ ਕੱਟਿਆ ਗਿਆ?
ਚਲਾਨ ਹੈਲਮਟ ਦਾ ਕੱਟਿਆ ਜੀ, ਕੱਟਿਆ ਗੱਡੀ ਦਾ ਜੀ। ਗੱਡੀ ਘਰੇ ਖੜ੍ਹੀ ਹੋਈ ਹੈ ਜੀ, ਕੈਮਰੇ ਦੀ ਰਿਕਾਰਡਿੰਗ ਮੇਰੇ ਕੋਲੇ ਹੈ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਸਰ, ਉਹਨਾਂ ਨੇ ਤਾਂ ਇਹੀ ਕਿਹਾ ਵੀ ਟਾਈਪਿੰਗ ਮਿਸਟੇਕ ਹੋਈ ਆ, ਵੀ ਅਸੀਂ ਕਲੀਅਰ ਕਰ ਦਿਆਂਗੇ।
ਅੱਛਾ।
ਲਓ ਜੀ, ਲੁਧਿਆਣਾ ਦੇ ਵਿੱਚ ਫਿਰ ਟ੍ਰੈਫਿਕ ਪੁਲਿਸ ਦੀ ਇਹ ਸਭ ਤੋਂ ਵੱਡੀ ਅਣਗਹਿਲੀ ਸਾਹਮਣੇ ਆਈ। ਚਲੋ, ਮੋਟਰਸਾਈਕਲ ਦੇ ਉੱਤੇ ਹੈਲਮਟ ਦਾ ਚਲਾਨ ਕੱਟਦੇ ਸੁਣਿਆ ਤਾਂ ਤੇ ਦੇਖਿਆ ਬਹੁਤ ਹੋਣਾ, ਪਰ ਗੱਡੀ ਦਾ ਹੈਲਮਟ ਦਾ ਚਲਾਨ ਕੱਟਿਆ, ਇਸ ਨੂੰ ਲੈ ਕੇ ਵਿਅਕਤੀ ਵੀ ਹੈਰਾਨ ਹੋ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।